ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਨਵੇਂ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਅਸੀਂ ਚੱਲੇ ਸੀ ਅੱਜ ਜੈਪੁਰ ਤੇ ਮਿੱਤਰੋ ਰੋਡ ਬੜਾ ਵੱਡਾ ਚੜ ਗਏ ਅਸੀਂ ਤੇ ਸਾਲਾ ਕੱਟ ਹੀ ਨਹੀਂ ਕੋਈ ਇਹਦੇ ਚ ਆਇਆ। ਤੇ ਆਹ ਜਿਹੜਾ ਰੋਡ ਆ ਨਾ ਬਈ, ਅਸੀਂ ਇਹ
ਚੜ੍ਹਤਾ ਗਏ
ਚੜ੍ਹਤਾ ਗਏ ਤੇ ਉੱਤਰ ਨੂੰ ਜਗ੍ਹਾ ਨਹੀਂ ਬਾਬਿਓ ਮਿਲੀ। ਘੱਟੋ ਘੱਟ ਡੇਢ ਸੌ ਕਿਲੋਮੀਟਰ ਬਾਟ ਆ ਗਏ, ਨਾ ਇਹਦੇ ਤੇ ਕੋਈ ਹੋਟਲ ਆਇਆ, ਨਾ ਕੋਈ ਪੈਟਰੋਲ ਪੰਪ ਆਇਆ। ਜਿਉਂ ਲੱਗੇ ਆ, ਮੈਂ ਕਹਿੰਦਾ ਵੀ ਤੁਸੀਂ ਦੇਖ ਲਓ ਟਾਈਮ ਇੱਕ ਵੱਜ ਕੇ ਅਠਾਰਾਂ ਮਿੰਟ ਹੋ ਗਏ ਰਾਤ ਦੇ। ਕਿਉਂਕਿ ਆਪਾਂ ਕਿਹੜੇ ਕਿੰਨੇ ਵਜੇ ਚੜ੍ਹ ਗਏ ਸੀ ਰੋਡ ਤੇ?
ਆਪਾਂ ਦਸ ਕੁ ਵਜੇ ਚੜ੍ਹ ਗਏ ਸੀ ਬ੍ਰਦਰ।
ਦਸ ਕੁ ਵਜੇ, ਹਾਂ ਦਸ ਕੁ ਵਜੇ ਚੜ੍ਹ ਗਏ ਸੀ। ਮੈਂ ਕਹਿੰਦਾ ਵੀ ਇੱਕ ਸੌ ਵੀਹ ਤੀਹ ਤੇ ਗੱਡੀ ਤੁਰੀ ਆਉਂਦੀ ਆ ਤੇ ਨਾ ਸਾਨੂੰ ਕੋਈ ਮਸ਼ੀਨਰੀ ਮਿਲੀ ਆ ਸਾਲੀ, ਨਾ ਕੋਈ ਪੈਟਰੋਲ ਪੰਪ ਮਿਲਿਆ। ਤੇ ਜਾਣਾ ਸੀ ਜੈਪੁਰ ਤੇ ਹੁਣ ਬੀਕਾਨੇਰ ਦੀ ਗਾਂਹ ਸਕੀਮ ਬਣਾ ਲਈ। ਨੈੱਟ ਨਹੀਂ ਸੀ ਚੱਲਦਾ ਮੇਰੇ ਹਿਸਾਬ ਨਾਲ, ਧਰਨੇ ਧੁਰਨੇ ਕਰਕੇ ਨਾ, ਧਰਨੇ ਕਰਕੇ ਇੱਧਰ ਸੀਲ ਸੀਗੇ ਬਾਰਡਰ, ਉਹਦਾ ਕਰਕੇ ਨੈੱਟ ਨਹੀਂ ਚੱਲਿਆ। ਉੱਥੇ ਸਾਨੂੰ ਮੈਪ ਧੋਖਾ ਦੇ ਗਿਆ ਤੇ ਪਹਿਲੀ ਵਾਰ ਚੱਲੇ ਸੀਗੇ ਤੇ ਪਤਾ ਨਹੀਂ ਲੱਗਿਆ ਜੈਪੁਰ ਵੀ ਆਹ ਰੋਡ ਜਾਂ ਸਾਨੂੰ ਸਹੀ ਲੱਗਿਆ ਵੀ ਬੰਦਾ ਕਹਿੰਦਾ ਵੀ ਆਹ ਜੈਪੁਰ ਨੂੰ ਜਾਊ, ਪਰ ਸਾਨੂੰ ਕੋਈ ਉੱਤਰ ਨੂੰ ਇਹਦੇ ਜਗ੍ਹਾ ਨਹੀਂ ਮਿਲੀ। ਤੇ ਹੁਣ ਚੱਲਦੇ ਆਪਾਂ ਬੀਕਾਨੇਰ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਉਹ ਤੁਸੀਂ ਸੁਣਿਆ ਤਾਂ ਹੋਣਾਗਾ ਵੀ ਬਠਿੰਡਾ ਬੀਕਾਨੇਰ ਹੋ ਗਿਆ ਤੇ ਅੱਜ ਆਪਾਂ ਪਹੁੰਚ ਗਏ ਬੀਕਾਨੇਰ ਤੇ ਦਿਖਾਉਂਦੇ ਆ ਤੁਹਾਨੂੰ ਇੱਥੇ ਕਿੰਨੇ ਸੋਹਣੇ ਹੋਟਲਾਂ ਦੇ ਵਿੱਚ ਕਮਰੇ ਬਣੇ ਵੇ। ਬਾਈ ਵਰਗੇ ਆਏ ਵੇ ਆ, ਗੋਗੀ ਆ, ਹਮਣੀ ਬਾਈ ਆ। ਵੀ ਦੋਸਤੋ ਦਿਖਾਉਂਦੇ ਆ ਤੁਹਾਨੂੰ ਕਮਰਾ ਕਿੰਨਾ ਵਧੀਆ ਬਣਿਆ ਵਾ। ਤੇ ਚੱਲ ਗੋਗੀ ਬਾਈ ਦਿਖਾ ਕੀ ਹਾਂ, ਮੇਰੇ ਹਿਸਾਬ ਨਾਲ ਵੀ ਗਰਮੀ 'ਚ ਠੰਡਾ ਰਹਿੰਦਾ ਹੋਊ ਹਨਾ।
ਜਿਵੇਂ ਆਪਣੇ ਪਹਿਲਾਂ ਝੋਪੜੇ ਜਿਹੇ ਨਹੀਂ ਹੁੰਦੇ ਸੀ, ਉਵੇਂ ਆਣਾ ਸਾਰਾ ਕਮਰੇ। ਹਾਂ,
ਤੇ ਦੂਜੇ ਸੁੱਤੇ ਪਏ ਆ, ਅਸੀਂ ਸੋਚਿਆ ਵੀ ਤੜਕੇ ਤੜਕੇ ਬਣਾ ਲਈਏ ਵਲੌਗ। ਤੇ ਚੱਲ ਵੀ ਗੋਗੀ ਖੋਲ ਕਮਰਾ।
ਹਾਂ ਦੇ ਅੰਦਰੋਂ ਅੰਦਰ ਚਲਾ ਜਾ।
ਲਾ ਕਮਾਲ ਹੀ ਕਰੀ ਪਈ ਆ ਯਾਰ, ਟੋਕਰੇ ਵਾਂਗੂ ਮੜਿਆ ਪਿਆ ਹੈ। ਬੈੱਡ ਬੁੱਡ ਦੇਖੋ ਪੂਰੇ ਘੈਂਟ ਬਣਾਏ ਵੇ ਆ, ਪੱਖੇ ਪੁੱਖੇ ਲੱਗੇ ਵੇ ਆ। ਕਹਿੰਦੇ ਵੀ ਗਰਮੀਆਂ ਦੇ ਵਿੱਚ ਬਹੁਤ ਠੰਡਾ ਰਹਿੰਦਾ ਇਹ ਕਮਰਾ ਤੇ ਸਿਆਲਾਂ ਦੇ ਵਿੱਚ ਇਹ ਨਿੱਘਾ ਰਹਿੰਦਾ।
ਬੀਕਾਨੇਰ ਦੀਆਂ ਗਲੀਆਂ 'ਚ ਫਿਰਦੇ ਆਂਗੇ ਸ਼ਹਿਰ ਦੇ ਵਿੱਚ। ਇੱਥੇ ਇੱਕ ਚੀਜ਼ ਨੋਟ ਕਰਨ ਵਾਲੀ ਹੈਗੀ, ਜਿੰਨੀਆਂ ਇਮਾਰਤਾਂ ਸਾਰੀਆਂ ਪੁਰਾਣੀਆਂ ਪੁਰਾਣੀਆਂ ਗੀਆਂ ਦੁਕਾਨਾਂ ਦੀਆਂ,
ਹੂੰ ਹਾਂ ਹਨਾ, ਮੈਂ ਕਹਿੰਦਾ ਪਹਿਲਾਂ ਵਾਲਾ ਬਾਈ ਇੱਟ ਤੇ ਸੀਮੈਂਟ ਹੀ ਇੱਧਰਲਾ ਬਹੁਤ ਤਕੜਾ ਸੀ।
ਦੇਖ ਸਕਦੇ ਹੋ ਤੁਸੀਂ।
ਮੈਂ ਪੰਜਾਬ ਵਾਲਿਆਂ ਨੂੰ ਬੇਨਤੀ ਕਰਦਾ ਵੀ ਇੱਧਰੋਂ ਸੀਮੈਂਟ ਸਮੁੰਟ ਲੈ ਕੇ ਜਾਇਆ ਕਰੀਏ ਆਪਾਂ।
ਹਾਂ,
ਐ ਦੋ ਤਾਂ ਕਹਿੰਦੇ ਚਾਰ ਚਾਰ ਸੌ ਸਾਲ ਹੋ ਗਏ ਘਰ ਪਿਆ ਨੂੰ, ਹਾਲੇ ਤੱਕ ਉਵੇਂ ਹੀ ਖੜਿਆ ਯਾਰ।
ਹਾਂ,
ਨਹੀਂ ਗੱਲ ਠੀਕ ਆ ਯਾਰ, ਬੁੜੇ ਰੁਪਈਏ ਲਾ ਗਏ, ਹੁਣ ਰਾਤ ਨੂੰ ਰੁਪਈਏ ਲਾਉਣ ਦੀ ਲੋੜ ਨਹੀਂ ਹਨਾ।
ਇੱਕ ਹੋਰ ਵੀ ਗੱਲ ਆ ਕਿ ਪੇ ਲੋਕ ਐਵੇਂ ਬਾਹਰ ਤੁਰੇ ਜਾਂਦੇ ਆ ਹਨਾ, ਵੀ ਉਧਰ ਘੁੰਮ ਕੇ ਆਈਏ, ਉਧਰ ਘੁੰਮ ਕੇ ਆਈਏ।
ਹਾਂ ਹਾਂ
ਮੈਨੂੰ ਲੱਗਦਾ ਵੀ ਆਪਣੇ ਇੰਡੀਆ 'ਚ ਹੀ ਬਹੁਤ ਚੀਜ਼ਾਂ ਘੁੰਮਣ ਵਾਲੀਆਂ ਹੈਗੀਆਂ,
ਸਹੀ ਗੱਲ ਆਹ ਦੇਖ ਯਾਰ, ਮੈਂ ਕਹਿੰਦਾ ਕਿ ਆਪਾਂ
ਹਰ ਇੱਕ ਚੀਜ਼ ਐਕਸਪੀਰੀਅੰਸ ਕਰਨੀ ਚਾਹੀਦੀ ਹੈ ਜ਼ਿੰਦਗੀ 'ਚ।
ਪਰਸੋਂ ਦੇ ਆਏ ਵੇ ਆ ਯਾਰ ਹਨਾ, ਕਿੰਨੇ ਦੇਖਣ ਨੂੰ ਵਧੀਆ ਤੋਂ ਵਧੀਆ ਚੀਜ਼ ਮਿਲਦੀ ਆ।
ਹਾਂ
ਮੈਨੂੰ ਨਹੀਂ ਲੱਗਦਾ ਵੀ ਇਹੋ ਜਿਹੀਆਂ ਚੀਜ਼ਾਂ ਆਪਾਂ ਨੂੰ ਬਾਹਰਲੇ
ਚੱਲ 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 ਚੱਲ,
ਹਾਂ ਹਾਂ,
ਵਿਦੇਸ਼ਾਂ ਦੇ ਵਿੱਚ ਵੀ ਦੇਖਣ ਨੂੰ ਮਿਲਣਗੀਆਂ।
ਜਦੋਂ ਆਪਾਂ ਇੱਥੋਂ ਤੱਕ ਆ ਗਏ, ਫਿਰ ਗਾਂਹ ਵੀ ਆ ਜਾਂਗੇ।
ਹੂੰ
ਅੱਗੇ ਦੇਖਦੇ ਆ ਕੀ ਹੁੰਦਾਗਾ, ਦਿਖਾਉਣੇ ਆ ਤੁਹਾਨੂੰ ਵੀਡੀਓ ਦੇ ਵਿੱਚ, ਬਣੇ ਰਹੋ।
ਹਾਂ
ਲਓ ਵੀ ਦੋਸਤੋ, ਹੁਣ ਰੁਕ ਚੁੱਕੇ ਆ ਆਪਾਂ, ਸਟੇ ਲੈ ਲਈ ਇੱਕ ਥਾਂ ਤੇ। ਇਧਰਲੇ ਪਾਸੇ ਆਪਣੇ ਮੰਦਿਰ ਹੈਗਾ। ਮੰਦਿਰ ਦਾ ਨਾਮ ਕੀ ਹੈ ਯਾਰ?
ਇਹ ਰਾਮ ਮੰਦਰ ਆ।
ਕੋਈ ਰਾਮ ਮੰਦਿਰ ਹੈਗਾ, ਉਹ ਰਾਮ ਮੰਦਿਰ ਨਹੀਂ ਹੈਗਾ। ਆਹ ਦੇਖ ਵਿਊ ਦੇਖ ਸਕਦੇ ਹੋ ਤੁਸੀਂ। ਤੇ ਇਧਰਲੇ ਪਾਸੇ ਤੁਹਾਨੂੰ ਥੋੜਾ ਜਿਹਾ ਸ਼ਹਿਰ ਦਾ ਵਿਊ ਦਿਖਾ ਦਈਏ ਇੱਥੋਂ ਖੜ ਕੇ।
ਦੇਖ
ਸ਼ਹਿਰ ਦਾ ਵਿਊ ਵੀ ਦੀਂਦਾ ਹੈਗਾ, ਦੇਖ ਸਕਦੇ ਹੋ ਸਾਡੇ ਮਗਰਲੇ ਪਾਸੇ।
ਉਹ ਉਹ ਉੱਥੋਂ ਆਏ ਆਪਾਂ, ਬਹੁਤ ਉੱਚਾ ਨੀਵਾਂ ਹੁੰਦਾ ਆਇਆ, ਫੇਰ ਇੱਕ ਫੇਰ ਉੱਚਾ ਹੋ ਗਿਆ।
ਹਾਂ ਹਾਂ,
ਕਬੂਤਰ ਬਹੁਤ ਆ ਗੋਗੀ ਦੇਖ ਇੱਥੇ ਹੈ।
ਲਓ ਜੀ, ਉੱਥੋਂ ਹੁਣ ਆਪਾਂ ਚੱਲ ਪਿਆਂਗੇ। ਉੱਥੇ ਲੋਕਲ ਬੰਦੇ ਜਿਹੜੇ, ਉਹਨਾਂ ਤੋਂ ਪੁੱਛਿਆ ਵੀ ਇੱਥੇ ਜਿਹੜੀਆਂ ਪਪੂਲਰ ਪਲੇਸਾਂ ਹੈਗੀਆਂ ਘੁੰਮਣ ਵਾਲੀਆਂ ਟੂਰਿਸਟ, ਵੀ ਉਹ ਕਿਹੜੀਆਂ ਕਿਹੜੀਆਂ। ਉੱਥੇ ਸਾਨੂੰ ਦੱਸਿਆ ਗਿਆ ਵੀ public park ਨਾਂ ਦਾ ਕੋਈ ਪਲੇਸ ਹੈਗੀ ਵੀ ਉਹ ਦੇਖਣ ਯੋਗ ਹੈਗੀ, ਉੱਥੇ ਵੀ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਹੈਗੀਆਂ।
Turn right onto N H Junagadh ਕਿਲਾ ਦਾ
ਹੁਣ ਆਪਾਂ
ਜੂਨਾਗੜ੍ਹ ਕਿਲਾ ਗਾ ਬਹੁਤ ਮਸ਼ਹੂਰ ਆ ਤੇ ਆਪਾਂ ਤੁਹਾਨੂੰ ਸਾਰਾ ਉਹਦਾ ਦਿਖਾਵਾਂਗੇ।
ਹਾਂ ਬਣੇ ਰਹੋ ਬਲੌਗ ਦੇ ਵਿੱਚ, ਤੁਹਾਨੂੰ ਦਿਖਾਉਣੇ ਅੱਗੇ।
ਹਾਂ
ਲਓ ਜੀ, ਪਬਲਿਕ ਪਾਰਕ ਪਹੁੰਚ ਚੁੱਕੇ ਆ। ਇੱਥੇ ਲਿਖਿਆ ਵਾ ਆਈ ਲਵ ਬੀਕਾਨੇਰ। ਇਧਰਲੇ ਪਾਸੇ ਆ ਗਿਆ ਆਪਣਾ ਚੌਂਕ। ਆਹ ਸਾਈਡ ਆ ਜਿਹੜੀ, ਇਹ ਹੈਗਾ ਜੂ, ਇੱਥੇ ਜਾਨਵਰ ਆ ਗਏ ਤਰ੍ਹਾਂ ਤਰ੍ਹਾਂ ਦੇ। ਜੇ ਖੁੱਲਿਆ ਹੋਇਆ ਤਾਂ ਤੁਹਾਨੂੰ ਦਿਖਾਵਾਂਗੇ ਅੱਗੇ ਵੀਡੀਓ 'ਚ। ਅੱਗੇ ਵੀ ਆ ਜਿਹੜੇ ਆਪਣੇ ਪਿੱਛੇ ਆ ਬੈਕ ਸਾਈਡ ਤੇ, ਇੱਥੇ ਕਿਸ਼ਤੀਆਂ ਕੁਸ਼ਤੀਆਂ ਆ ਗਈਆਂ, ਮਤਲਬ ਕਿ ਬਣਿਆ ਵਾ ਪੌਂਡ ਵਗੈਰਾ ਬਣਿਆ ਵਗਾ। ਤੇ ਹੋਰ ਦੁਕਾਨਾਂ ਵਗੈਰਾ ਆਈਆਂ ਇੱਥੇ, ਜਿੱਥੇ ਆਪਾਂ ਖਾਣ ਨੂੰ ਚੀਜ਼ਾਂ ਵਗੈਰਾ ਲੈ ਸਕਦੇ ਆ। ਲਓ ਜੀ, ਕਿਲੇ ਦੇ ਵਿੱਚ ਆ ਗਏ, ਤੁਹਾਨੂੰ ਦਿਖਾਉਣੇ ਆ ਕੀ ਸਿਸਟਮ ਆ ਇੱਥੋਂ ਦਾ।
ਇਧਰੋਂ ਦਿਖਾ ਦੇ ਗੋਗੀ ਦੇਖ ਸਾਰਾ।
ਹੈਂ, ਆ ਸਾਡੇ ਪਿੱਛੇ ਕਿਲੇ ਦੀ ਐਂਟਰੀ ਆ, ਅੰਦਰ ਚੱਲ ਕੇ ਤੁਹਾਨੂੰ ਦਿਖਾਉਣਾ ਵੀ ਇਹ ਚ ਕੀ ਕੀ ਆ, ਕੀ ਆ ਇਹ ਨਾਂ ਕਿਲੇ ਦਾ। ਐਂਟਰੀ ਦੇ ਗੇਟ ਦੇਖੋ, ਮਾਂ ਦੇ ਪੁੱਤਾਂ ਨੇ ਕਿੱਡੀਆਂ ਕਿੱਡੀਆਂ ਸੂਲਾਂ ਲਾ ਰੱਖੀਆਂ ਹੋਈਆਂ। ਆ ਕਿਲਾ ਜੀ ਦੇਖੋ। ਹੌਲੀ ਚੱਲ ਓ ਮੁੰਡਿਆ। ਕੀ ਆ ਨਾਂ ਕਿਲੇ ਦਾ ਇਹਦਾ?
ਬਾਬਾ ਕਿਲੇ ਦਾ ਨਾਂ ਹੈਗਾ ਚੂਨਾਗੜ੍ਹ।
ਚੂਨਾਗੜ੍ਹ।
ਹਾਂ ਤੂੰ ਦੇਖ ਹਾਂ ਯਾਰ ਕੀ ਕਲਾਕਾਰੀ ਕੀਤੀ ਆ, ਕਿੰਨੀ ਸੋਹਣੀ ਦੇਖ ਯਾਰ।
ਨਹੀਂ ਠੀਕ ਹੈ ਯਾਰ।
ਇਹ ਕਹਿੰਦੇ ਉਦੋਂ ਦੀਆਂ ਖਿੜਕੀਆਂ ਖੁੜਕੀਆਂ ਪੁਰਾਣੀਆਂ ਹੀ ਆ ਗੋਗੀ ਦੇਖ।
ਹਾਂ, ਅੱਗੇ ਦੇਖਦੇ ਆਪਾਂ ਕੀ ਆ। ਬਹੁਤ ਸੋਹਣਾ ਯਾਰ, ਫੋਰਨਰ ਵੀ ਆਏ ਹੋਏ ਨੇ ਇੱਥੇ।
ਬਹੁਤ ਜ਼ਿਆਦਾ ਲੋਕ ਇੱਥੇ ਘੁੰਮਣ ਆਉਂਦੇ ਆ। ਬੀਕਾਨੇਰ ਦਾ ਇਹ ਮੇਨ ਕਿਲਾ ਬਹੁਤ ਮਸ਼ਹੂਰ।
ਇਹ ਵਾ
ਹਾਂ ਇਹ ਆ ਮੇਨ ਕਿਲਾ। ਗੇਟ ਦੇਖੋ ਗੋਗੀ,
ਠੀਕ ਹੈ। ਹਾਂ,
ਜੱਗ ਫੁੱਲ ਕਿਵੇਂ ਲਾਏ ਆ।
ਕਿਲ੍ਹਾ ਤਾਂ ਠੀਕ ਹੈ ਯਾਰ ਹਨਾ, ਇੱਧਰ ਫੋਟੋ ਸ਼ੂਟ ਵੀ ਚੱਲੀ ਜਾਂਦਾ ਗਾ।
ਹਾਂ,
ਨਹੀਂ ਠੀਕ ਹੈ ਯਾਰ ਕੰਮ।
ਇਧਰੋਂ ਦਿਖਾ ਤੂੰ ਕੀ ਘੁੰਮ ਕੇ।
ਇੱਧਰ ਵੀ ਦਿਖਾਈਏ, ਲੈ ਇੱਧਰਲਾ ਵਿਊ ਦੇਖੋ ਜੀ, ਇਹ ਵੀ ਠੀਕ ਹੈ।
ਹਾਂ,
ਦਰਵਾਜ਼ੇ ਬਹੁਤ ਵੱਡੇ ਵੱਡੇ ਆ ਹਨਾ ਯਾਰ।
ਪਹਿਲਾ ਤੀਜਾ ਗੇਟ ਆ ਗਿਆ, ਲੈ ਦੇਖ ਲੈ।
ਹਾਂ, ਵਿੱਚ ਇਹਨਾਂ ਦੇ ਛੋਟੇ ਗੇਟ ਵੀ ਹੁੰਦੇ ਸੀ ਹਨਾ ਪਹਿਲਾਂ।
ਹੂੰ।
ਓਏ ਲਓ ਜੀ, ਅੱਗੇ ਦਿਖਾਉਣੇ ਆ ਤੁਹਾਨੂੰ, ਫੋਟੋ ਸ਼ੂਟ ਚੱਲੀ ਜਾਂਦਾ। ਆਹ ਦੇਖ ਸਕਦੇ ਆ ਇੱਧਰ ਤੁਸੀਂ ਕਿਲੇ ਦਾ ਵਿਊ ਨਾ ਕੀਪੇ ਦਾ ਯਾਰ।
ਲਓ ਜੀ, ਬਹੁਤ ਵੱਡੇ ਤੇ ਖੁੱਲੇ ਡੁੱਲੇ ਕਿਲੇ ਸੀ ਯਾਰ ਹੈ ਉਹ ਜੀ।
ਹਾਂ, ਇਧਰਲੇ ਪਾਸੇ ਲੈ ਤੋਪਾਂ ਧਰੀਆਂ ਪਈਆਂ।
ਆਪਾਂ ਤਾਂ ਦੇਖਦੇ, ਆਪਾਂ ਤਾਂ ਦੇਖਦੇ ਆ ਜਾ ਕੇ ਜੇ ਕਿਸੇ ਹਿਸਾਬ ਨਾਲ ਹੈ ਹੁਣ ਯਾਰ ਰਸਤਾ।
ਹਾਂ ਆ ਜਿਹੜਾ ਬੀਕਾਨੇਰ ਆ, ਮਤਲਬ ਕਿ ਇਹ ਬੀਕਾਨੇਰ ਦਾ ਨਾਂ ਕਿਵੇਂ ਪਿਆ, ਕੁਛ ਦੱਸੇਗਾ ਮਾੜਾ ਜਿਹਾ?
ਇਹ ਇਹ ਕੋਈ ਰਾਜਾ ਸੀਗਾ, ਰਾਜੇ ਦਾ ਨਾਂ ਯਾਰ ਕੋਈ ਬੀਕਾ ਬੂਕਾ ਲੱਗਦਾ ਸੀ ਮਗਰ।
ਹਾਂ ਠੀਕ ਆ।
ਉਦੋਂ ਬਾਅਦ ਇਹਦਾ ਨਾਂ ਕਹਿੰਦੇ ਬੀਕਾਨੇਰ, ਇਹ ਸ਼ਹਿਰ ਦਾ ਤਾਂ ਬੀਕਾਨੇਰ ਪਿਆ ਗਾ। ਇੱਥੋਂ ਦਾ ਜਿਹੜਾ ਰਾਜਾ ਸੀ ਇਹ ਕਿਲੇ ਦਾ, ਉਹਦੇ ਨਾਂ ਤੇ ਬੀਕਾਨੇਰ ਕਿਲਾ ਵਸਿਆ ਵਾ।
ਹਾਂ ਹਾਂ ਨਹੀਂ ਹੂੰ ਜੇ ਕੋਈ ਕਿਲਾ ਲਵਰ ਪਰਸਨ ਹੈਗਾ ਤਾਂ ਉਹ ਬੀਕਾਨੇਰ ਆ ਸਕਦਾ।
ਕਿਲੇ ਤੋਂ ਬਾਅਦ ਇਹ ਸ਼ਹਿਰ ਦਾ ਨਾਂ ਸਾਰੇ ਦਾ ਬੀਕਾਨੇਰ ਪੈ ਗਿਆ ਸੀ। ਹਾਂ ਹਾਂ, ਇਹ ਕਿਲਾ ਯਾਰ ਜ਼ਰੂਰ ਘੁੰਮੋ, ਬਹੁਤ ਸੋਹਣਾ ਗਾ, ਬਹੁਤ ਘੈਂਟ ਆ, ਬਹੁਤ ਸੋਹਣੀ ਕਲਾਕਾਰੀ ਹੋਈ ਵੀ ਆ।
ਹਾਂ
ਤੇ ਬਾਕੀ ਤੁਸੀਂ ਦੇਖ ਹੀ ਸਕਦੇ ਆ, ਬਹੁਤ ਖੁੱਲਾ ਡੁੱਲਾ ਕਿਲਾ ਗਾ, ਬਹੁਤ ਲੋਕ ਦੂਰੋਂ ਦੂਰੋਂ ਆ ਰਹੇ ਆ ਇਹ ਦੇਖਣ।
ਹਾਂ ਹਾਂ, ਇਧਰਲੇ ਪਾਸੇ ਕਿਲੇ ਦੇ ਵਿੱਚ ਮੰਦਿਰ ਵੀ ਬਣਿਆ ਵਾ, ਜਿੱਥੇ ਕਿ ਮਤਲਬ ਕਿ ਹੁਣ ਮੈਰਿਜ ਹੋਈ ਜਾਂਦੀ ਹੈਗੀ ਮਗਰ ਆਪਣੇ।
ਹਾਂ ਹਾਂ, ਅਸੀਂ ਕਿਲੇ ਦੇ ਉੱਪਰ ਚੱਲੇ ਆ, ਬਹੁਤ ਉੱਚਾ ਜਾ ਰਹੇ ਆ ਤੇ ਬਹੁਤ ਉੱਚਾ ਕਿਲਾ ਗਾ ਤੇ ਤੁਹਾਨੂੰ ਦਿਖਾਉਂਦੇ ਆ ਤਾਂ ਕੀ ਸਿਸਟਮ ਆ। ਬਹੁਤ ਭੀੜ ਆ। ਤੁਸੀਂ ਆ ਗਏ ਆਪਾਂ ਕਿਲੇ ਦੇ ਉੱਪਰ ਤੇ ਤੁਸੀਂ ਦੇਖ ਸਕਦੇ ਆ, ਸਾਡੇ ਤਾਂ ਬੱਸੋਂ ਜੇ ਬਾਹਰ ਹੋਇਆ ਪਿਆ ਕੰਮ, ਕਿੱਧਰ ਜਾਈਏ ਕਿੱਧਰ ਆਈਏ। ਆਹ ਦੇਖ ਲਓ, ਲੈ ਕਮਾਲ ਹੀ ਕੀਤੀ ਪਈ ਆ ਤੇ ਇਕੱਠ ਬਹੁਤ ਹੁੰਦਾ, ਤੁਸੀਂ ਦੇਖ ਸਕਦੇ ਆ। ਲਓ ਜੀ, ਕਲਾਕਾਰੀ ਦੇਖੋ ਕਿਲੇ ਦਾ ਉੱਪਰਲਾ ਦ੍ਰਿਸ਼। ਦੇਖੋ ਜੀ, ਰਾਜੇ ਦੀ ਕੁਰਸੀ ਲੱਗੀ ਵੀ, ਇੱਥੇ ਉਹ ਬਹਿੰਦਾ ਹੁੰਦਾ ਸੀਗਾ, ਤੁਸੀਂ ਦੇਖ ਸਕਦੇ ਆ। ਅੰਦਰੋਂ ਇੱਥੇ ਰਾਜਾ ਬਹਿੰਦਾ ਹੁੰਦਾ ਸੀਗਾ।
ਆਹ ਸ਼ੀਸ਼ੇ ਲਗਾਏ ਹੋਏ ਨੇ ਵੀ ਪ੍ਰੋਟੈਕਟ ਕਰਨ ਵਾਸਤੇ ਇਹਨਾਂ ਨੂੰ ਵੀ ਖਰਾਬ ਨਾ ਹੋਣ।
ਹਾਂ, ਇਹ ਪੁਰਾਣੀ ਉਵੇਂ ਆ ਸਾਰਾ ਕੁਛ ਇਹ, ਜਿਵੇਂ ਕੌਲਿਆਂ ਤੇ ਡਿਜ਼ਾਈਨਿੰਗ ਹੋਈ ਵੀ ਸੀਗੀ ਵੀ ਇਹਨੂੰ ਕੋਈ ਹੱਥ ਨਾ ਲਾ ਸਕੇ।
ਹੂੰ ਆ ਕੀ ਸਿਸਟਮ?
ਇਹ ਵੀ ਹੋਊ ਹਨਾ ਕੋਈ।
ਕੁਛ ਨਾ ਕੁਛ ਹੈ ਇਹ ਵੀ।
ਹਾਂ,
ਲਓ ਜੀ, ਫਰਸ਼ ਦੇਖ ਸਕਦੇ ਹੋ ਤੁਸੀਂ ਇੱਥੋਂ ਦਾ ਕਿੰਨਾ ਘੈਂਟ ਹੈਗਾ। ਆ ਵੀ ਉਹ ਇੱਧਰ ਇੱਧਰ ਹੈਗਾ ਬਾਦਲ ਮਹਲ।
ਪੱਥਰ ਪੁੱਥਰ ਦੇਖ ਪੂਰੀ ਘੈਂਟ।
ਬਾਦਲ ਮਹਲ ਚ ਕੀ ਕੀ ਆ ਦਿਖਾਉਣੇ ਆ ਅੰਦਰ ਚੱਲ ਕੇ। ਲੈ, ਉਹਨਾਂ ਦੇ ਪੁਰਾਣੇ ਇੰਸਟਰੂਮੈਂਟ ਰੱਖੇ ਪਏ ਨੇ।
ਕੱਲੀ ਕੱਲੀ ਚੀਜ਼ ਸਾਂਭ ਕੇ ਰੱਖੀ ਗਈ ਹੈ ਹਨਾ। ਦੇਖ, ਆਪਣਾ ਪੁਰਾਣਾ ਇਤਿਹਾਸ ਬਿਲਕੁਲ ਖਤਮ ਕਰ ਦਿੱਤਾ ਗਿਆ।
ਹਾਂ
ਤੁਸੀਂ ਇੱਥੇ ਆ ਕੇ ਦੇਖ ਸਕਦੇ ਆ ਵੀ ਕਿੰਨੇ ਪੁਰਾਣੇ ਕਿਲੇ ਆ ਤੇ ਕਿੰਨਾ ਸਮਾਨ ਇਹਦਾ ਪੁਰਾਣਾ ਉਦੋਂ ਦਾ ਹੋਊਗਾ, ਲੋਕਾਂ ਨੇ ਸਾਂਭ ਸਾਂਭ ਰੱਖਿਆ ਹੋਇਆ ਯਾਰ। ਕੱਲੀ ਕੱਲੀ ਚੀਜ਼ ਲੈ।
ਕਿਆ ਬਾਤ ਹੈ ਜੀ।
ਹੈਂ,
ਅਨੂਪ ਮਹਲ, ਇਹ ਚ ਦੇਖੋ ਕੀ ਹੈਗਾ। ਲੈ, ਇੱਥੇ ਆਸਣ ਹੈਗਾ ਜਿੱਥੇ ਮਤਲਬ ਕਿ ਉਹ
ਇਹ ਰਾਣੀ ਦਾ ਮਹਿਲ।
ਰਾਣੀ ਦਾ ਮਹਿਲ ਹੈਗਾ, ਜਿੱਥੇ ਮਤਲਬ ਕਿ ਉਹ ਬਹਿੰਦੇ ਬੁੰਦੇ ਹੋਣਗੇ।
ਹੂੰ ਹੂੰ ਆ ਜਾ, ਇੱਧਰ ਚੱਲਦੇ ਆ ਆਪਾਂ।
ਟੂਰਿਸਟ ਬਹੁਤ ਆਏ ਹੋਏ ਨੇ ਇੱਥੇ।
ਇੱਧਰ ਦੀ ਹੁੰਦੇ ਆ ਗੋਗੀ ਮਗਰ।
ਹਾਂ, ਇੱਥੇ ਗਾਈਡੈਂਸ ਵੀ ਲੈ ਸਕਦੇ ਹਾਂ ਆਪਾਂ ਪੈਸੇ ਦੇ ਕੇ। ਫੂਲ ਮਹਿਲ।
ਫੂਲ ਮਹਿਲ ਆ ਇਹ ਤੇ ਸਾਰਾ ਕੁਝ ਕਹਿੰਦੇ ਉਵੇਂ ਹੀ ਇਹ ਉਦੋਂ ਦਾ ਹੀ ਆ, ਕੋਈ ਚੀਜ਼ ਨੂੰ ਇਹਨੇ ਛੇੜਛਾੜ ਨਹੀਂ ਕੀਤੀ।
ਹਾਂ
ਦੇਖ ਨਾ ਇਹ ਕਿੰਨੀ ਵਧੀਆ ਬਣਾਇਆ ਵਾ।
ਹਾਂ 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 ਨਹੀਂ, ਸਟੈਚੂ ਦੇਖ ਯਾਰ, ਹਨਾ, ਰਥ ਬਣਾਇਆ ਵਾ ਹਨਾ ਯਾਰ।
ਹਾਂ ਹਾਂ,
ਆ ਇਧਰੋਂ ਬੰਦ ਕੀਤਾ ਹੋਇਆ ਹਨਾ, ਇਹ ਵੀ ਲੋਕ ਲੱਗਿਆ ਹੋਇਆ। ਚਲੋ ਵੀ ਇੱਧਰ ਦੇਖਦੇ ਆ ਕੀ ਸਿਸਟਮ ਹੈਗਾ। ਇਕੱਠ ਬਹੁਤ ਆ ਯਾਰ ਇੱਕ ਤਾਂ।
ਵਿਦੇਸ਼ੀ ਗੋਰੇ ਗਾਰੇ ਬਹੁਤ ਆਏ ਹੋਏ ਇੱਥੇ।
ਹਾਂ,
ਲਓ ਜੀ, ਦੇਖੋ ਪੁਰਾਣੇ ਸ਼ਸਤਰ ਦੇਖੋ ਕਿੰਨੀਆਂ ਕਿੰਨੀਆਂ ਤਕੜੀਆਂ ਕਿਰਪਾਨਾਂ ਪੁਰਾਣੀਆਂ ਤਸਵੀਰਾਂ। ਇਹ ਉੱਪਰ ਆ ਗਏ ਆ, ਦੇਖੋ ਤੁਸੀਂ ਚਾਰੇ ਪਾਸੇ ਕੰਧ ਕਿੱਡੀ ਕਿੱਡੀ ਕੱਢੀ ਵੀ ਆ। ਘੱਟੋ ਘੱਟ ਹੋਊਗੀ ਕਿਉਂਕਿ ਹਨਾ ਚਾਲੀ ਚਾਲੀ ਫੁੱਟ, ਹਾਂ ਚਾਲੀ ਚਾਲੀ ਫੁੱਟ ਦੀ ਕੰਧ ਆ। ਬਾਹਲੀਆਂ ਵੱਡੀਆਂ ਰਫਲਾਂ ਮੇਰੇ ਹਿਸਾਬ ਨਾਲ ਇਹਨਾਂ ਦਾ ਤਾਂ ਗੋਲਾ ਗਾਲਾ ਪਾ ਕੇ ਚਲਾਉਂਦੇ ਹੋਣੇ ਆ, ਤੋਪ ਦਾ ਕੰਮ ਕਰਦੀ ਹੋਊਗੀ ਗੋਗੀ ਯਾਰ।
ਕਿੱਡੀਆਂ ਕਿੱਡੀਆਂ ਰਫਲਾਂ, ਹਾਏ ਕਿੱਡੀਆਂ ਕਿੱਡੀਆਂ।
ਲੈ ਦੇਖ ਹੈ ਯਾਰ, ਕਮਾਲ ਸੀ ਬੰਦੇ ਵੀ ਯਾਰ, ਐਡੀ ਰਫਲ ਚੱਕ ਲੈਂਦੇ ਸੀਗੇ।
ਆਹ ਆਹ ਦੇਖ ਬਾਬੇ, ਆਹ ਵੀ ਆਹ ਸ਼ਾਸਤਰ ਦੇਖਣ ਵਾਲਾ ਯਾਰ ਹਨਾ।
ਆਹ ਦੇਖੋ ਸ਼ਾਸਤਰ ਕਿੰਨੇ ਖਤਰਨਾਕ ਹੈ। ਦੇਖ ਯਾਰ, ਨਹੀਂ ਠੀਕ ਹੈ ਯਾਰ ਗੋਗੀ ਕੱਲੀ।
ਇਹਨਾਂ ਨੂੰ ਕਹਿੰਦੇ ਕੀ ਆ, ਕਮੈਂਟਾਂ 'ਚ ਜ਼ਰੂਰ ਦੱਸੀ ਜਾਇਓ ਵੀਰ ਬਣੇ ਜਿਹਨੂੰ ਪਤਾ ਹੈਗਾ।
ਆਹ ਤਲਵਾਰਾਂ ਆ ਗਈਆਂ।
ਕੱਲੀ ਕੱਲੀ ਚੀਜ਼ ਸਾਂਭ ਕੇ ਰੱਖੀ ਵੀ ਆ ਯਾਰ। ਨਾ
ਇਹ ਤਾਂ ਯਾਰ ਸਾਰਾ ਹੀ ਕਮਰਾ ਹਨਾ, ਮਤਲਬ ਕਿ ਤਲਵਾਰਾਂ ਨਾਲ ਭਰਿਆ ਪਿਆ, ਸ਼ਾਸਤਰਾਂ ਨਾਲ। ਦੇਖੀ ਜਾ ਕਿ ਦੇਖੀ ਆ ਹਨਾ, ਆਹ ਰਫਲਾਂ ਪਈਆਂ ਹਨਾ, ਉਸਦੇ ਬਰਸੇ ਵਗੈਰਾ ਆ ਗਏ, ਛੁਰੀਆਂ ਵਗੈਰਾ ਹੈ।
ਬਿਲਕੁਲ ਯਾਰ। ਆਹ ਕੀ ਹੋਇਆ ਗੋਗੀ? ਆਹ ਕੀ ਸਿਸਟਮ ਆ? ਆਹ ਕੀ ਆ?
ਇਹ ਜਿਹੜਾ ਤਾਂ ਮਤਲਬ ਕਿ ਸਾਈਡਾਂ ਤੇ ਇਹ ਤਾਂ ਸ਼ਾਸਤਰ ਆ ਗਏ, ਤੇ ਆਹ ਵੀਰੇ ਜਿਹੜੇ ਸਾਈਡਾਂ ਤੇ ਟੰਗੀਆਂ ਹੋਈਆਂ ਗਈਆਂ, ਇਹ ਮੇਰੇ ਖਿਆਲ ਨਾਲ ਪਾਣੀ ਪੂਣੀ ਪੀਣ ਵਾਸਤੇ ਆ।
ਹਾਂ, ਬੋਤਲਾਂ
ਹਾਂ, ਵਾਟਰ can ਹੋਣਗੇ, ਵਾਟਰ can ਹੋਣਗੇ ਛੋਟੇ ਛੋਟੇ ਇਹ।
ਮੈਨੂੰ ਤਾਂ ਬੰਬ ਬੰਬ ਲੱਗਦੇ ਆ ਯਾਰ ਇਹ।
ਨਹੀਂ ਨਹੀਂ, ਵਾਟਰ can ਆ ਇਹ ਛੋਟੇ ਛੋਟੇ ਵੀਰੇ।
ਹੈਂ, ਆਹ ਰਫਲਾਂ ਦੇਖ ਗੋਗੀ ਓਏ, ਤੋੜੇ ਵਾਲੀ ਰਫਲ ਸੀ ਇਹ, ਬਰੂਦ ਭਰ ਕੇ ਚੱਲਦੇ ਆ।
ਹਾਂ ਹਾਂ, ਬਰੂਦ ਭਰ ਕੇ ਜਾਂਦੇ। ਇੱਧਰ ਢਾਲਾਂ ਪਈਆਂ ਹੋਈਆਂ।
ਲੈ ਕਿੱਡੀਆਂ ਕਿੱਡੀਆਂ ਢਾਲਾਂ ਹੈ ਯਾਰ।
ਹਾਂ
ਸ਼ਾਸਤਰ ਦੇਖ ਯਾਰ, ਕੱਲੀ ਕੱਲੀ ਚੀਜ਼ ਸਾਂਭ ਕੇ, ਤੀਰ ਦੇਖ।
ਕੀ ਪਏ ਆ ਇੱਧਰ ਦੇਖ ਯਾਰ, ਪਿਸਟਲ ਵੀ ਪਿਆ, ਪਿਸਟਲ ਪਿਆ।
ਹਾਂ ਲਾ
ਆਹ ਦੇਖ ਲੈ, ਨੇੜੇ ਹੋ ਕੇ ਦਿਖਾ ਮਾੜਾ ਜਿਹਾ, ਪਿਸਟਲ ਪਿਆ ਪੁਰਾਣਾ ਲੈ।
ਲੈ ਯਾਰ ਕਮਾਲ ਹੀ ਆ ਯਾਰ। ਆ ਕਿਰਪਾਨਾਂ ਦੇਖ ਗੋਗੀ।
ਆਹ ਆਹ ਤਲਵਾਰ ਆ, ਆਹ ਕਿਰਪਾਨ ਆ ਜਿਹੜੀ, ਦੇਖ ਬਾਬੇ, ਇਹ ਹੱਥ ਨੂੰ ਵੀ ਆਪਣੇ ਪ੍ਰੋਡਕਟ ਪ੍ਰੋਟੈਕਟ ਕਰਦੀ ਹੈਗੀ।
ਹਾਂ, ਕਿੱਡੇ ਕਿੱਡੇ ਬੰਦੇ ਹੋਣੇ ਆ ਯਾਰ ਜਿਹੜੇ ਇਹਨਾਂ ਨੂੰ ਚਲਾਉਂਦੇ ਹੋਣੇ ਆ ਨਾ, ਕਿੰਨੇ ਜ਼ੋਰਾਵਰ।
ਬਹੁਤ ਠੀਕ ਹੈ ਯਾਰ, ਮਿਊਜ਼ੀਅਮ ਦੇਖਣ ਵਾਲਾ ਗਾ, ਇਹ ਚੀਜ਼ਾਂ ਦੇਖਣ ਵਾਲੀਆਂ ਹੋਣਗੀਆਂ।
ਹਾਂ, ਕੱਲੀ ਕੱਲੀ ਚੀਜ਼ ਸਾਂਭ ਕੇ ਰੱਖੀ ਵੇ।
ਬਾਕੀ ਗੱਲਾਂ ਛੱਡ ਕੇ ਤੇ ਮੈਂ ਤੈਨੂੰ ਇੱਕ ਹੋਰ ਚੀਜ਼ ਦਿਖਾਉਣਾ ਆ ਮਾੜਾ ਜਿਹਾ।
ਹਾਂ,
ਆਹ ਰਫਲ ਦੇਖ ਕੀਤਾ ਯਾਰ, ਕਿੱਡੀ ਵੱਡੀ ਰਫਲ ਆ ਗਈ, ਰਫਲ ਦੇਖ ਮਾੜੀ ਜੀ ਕਿਵੇਂ ਤੱਕਦੇ ਹੋਣਗੇ ਹਨਾ,
ਉਹ ਵਾਹ, ਮੈਂ ਤਾਂ ਕਿਹਾ ਕਿਤੇ ਮੈਂ ਤਾਂ ਕਿਹਾ ਕਿਤੇ ਪੈਪ ਪੂਪ ਆ ਇਹ ਬਾਬਾ, ਮੈਂ ਤਾਂ ਇਹਨੂੰ ਕੋਈ
ਕਮਾਲ ਆ ਨਾ ਯਾਰ।
ਹੂੰ ਹਾਂ ਯਾਰ, ਹੈ ਕਿਰਪਾਨਾਂ ਹੀ ਬਹੁਤ ਆ ਯਾਰ।
ਹਾਂ,
ਨਾ ਕਿੱਡੀਆਂ ਕਿੱਡੀਆਂ ਰਫਲਾਂ ਜਿਹੜੀਆਂ ਫੌਜੀ ਨੇ ਉਹ ਗੱਡੀਆਂ ਉੱਪਰ ਧਰੀ ਫਿਰਦੇ ਹੁੰਦੇ, ਉਹਦੇ ਨਾਲ ਦੀਆਂ ਹੈ। ਪੁਰਾਣੇ ਸਮੇਂ 'ਚ ਵੀ ਇਹਨਾਂ ਨੇ ਕਿੰਨੀ ਖੋਜ ਸੀਗੀ ਯਾਰ, ਤਕਨੀਕ ਸੀ ਬੰਦਿਆਂ ਕੋਲ। ਆ ਤਾਂ ਯਾਰ ਰਫਲਾਂ ਨਾਲ ਕਮਰੇ ਭਰੇ ਪਏ ਆ ਹੈ ਰਾਜੇ ਦੇ, ਕੱਲੀ ਕੱਲੀ ਚੀਜ਼ ਸਾਂਭੀ ਬੈਠੇ ਆ। ਲੈ ਕਿੰਨੀਆਂ ਭਾਂਤੀਆਂ ਰਫਲਾਂ ਕੋਈ, ਆਹ ਦੇਖ ਲੈ ਕਿੰਨੀਆਂ ਸੋਹਣੀਆਂ ਰਫਲਾਂ ਯਾਰ, ਡਿਜ਼ਾਈਨ ਦੇਖੋ, ਆਹ ਦੇਖੋ ਲੈ ਯਾਰ, ਰਫਲਾਂ ਨਾਲ ਕਮਰੇ ਭਰੀ ਬੈਠੇ ਆ ਤਾਂ ਯਾਰ। ਲੈ
ਹਾਂ ਦੇਖ ਕੀਤਾ ਦੇਖ ਯਾਰ, ਤਲਵਾਰਾਂ ਹੀ ਬਹੁਤ ਪਈਆਂ ਹਨਾ, ਸਾਰਾ ਕੁਝ ਸਾਂਭ ਕੇ ਰੱਖੀ ਬੈਠੇ ਹੋਣਗੇ ਯਾਰ।
ਉਹੀ ਤਾਂ ਗੱਲ ਆ ਯਾਰ। ਲੈ ਇਹ ਤਾਂ ਕਮਰਿਆਂ ਦੇ ਕਮਰੇ ਭਰੀ ਬੈਠਿਆ ਸ਼ਾਸਤਰਾਂ ਨਾਲ।
ਤੀਰ ਕਮਾਨ ਦੇਖ ਯਾਰ ਹਨਾ, ਲੱਕੜ ਦੇ ਆ ਨਾਲ ਸੂਰੀਆਂ ਲੋਹੇ ਦੀਆਂ ਲੱਗੀਆਂ ਹੋਈਆਂ ਹਨਾ।
ਤਾਂ ਤੂੰ ਬਾਕੀ ਦੇਖ ਕਿੰਨੇ ਆਹ ਦੇਖ ਹਾਂ ਕਿਹੜੇ ਕਿਹੜੇ ਹਿਸਾਬ ਨਾਲ ਬਣਾਏ ਵੇ ਸਾਰੇ ਅੱਡੋ ਅੱਡ ਤਰੀਕੇ ਦੇ ਨਾਲ।
ਹਾਂ, ਲੈ ਇੱਧਰ ਇੱਧਰਲੇ ਪਾਸੇ ਦਿਖਾ ਲੈ ਨੇੜੇ ਨੇੜੇ ਇਹਨਾਂ ਨੂੰ। ਇੱਧਰ ਵੀ ਸ਼ਾਸਤਰ ਪਏ, ਇੱਧਰ ਛੋਟੇ ਸ਼ਾਸਤਰ ਆ ਗਏ ਹਨਾ,
ਹਾਂ ਲੈ
ਖੰਜਰ ਵਗੈਰਾ ਵੀ ਪਏ ਆ ਇੱਧਰ। ਲੈ ਇੱਧਰ ਨੂੰ ਦਿਖਾ ਮਾੜੀ ਡਰੈਸ।
ਹੂੰ
ਲੈ ਢਾਲਾਂ ਵਗੈਰਾ ਪਈਆਂ ਹਨਾ ਆ ਗਿਆ।
ਦੇਖ ਯਾਰ ਕਿੰਨੇ ਸੋਹਣੇ ਸ਼ਾਸਤਰ ਹੈ, ਕਿੰਨੇ ਤਕੜੇ ਸ਼ਾਸਤਰ ਬਣਾਏ ਵੇ ਸੀਗੇ।
ਇਹੋ ਜਿਹਾ ਪਹਿਰਾਵਾ ਪਹਿਨਦੇ ਸੀ ਲੈ, ਉਹਨਾਂ ਦੇ ਵਸਤਰ ਪਏ ਆ ਸਾਰੇ ਰਾਜਿਆਂ ਦੇ।
ਇੱਕ ਇਹ ਰਾਜੇ ਦੀ ਆ ਹੈ। ਠੀਕ ਹੈ ਯਾਰ।
ਹਾਂ
ਆਹ ਦੇਖ ਗੋਗੀ, ਕਿੰਨਾ ਕੁਛ ਟੰਗਦੇ ਸੀ ਉਹ ਆਪਦੇ ਤੇ।
ਹਾਂ, ਭਾਰ ਹੀ ਬਹੁਤ ਹੋ ਜਾਂਦਾ ਉਹ ਯਾਰ ਇਹ ਹਨਾ।
ਮੈਂ ਕਹਿੰਦਾ ਪੱਚੀ ਤੀਹ ਕਿਲੋ ਤਾਂ ਲੋਹਾ ਹੀ ਟੰਗਦੇ ਸੀ ਆਪਦੇ ਤੇ। ਹਾਂ
ਉਹ ਦੇਖ ਯਾਰ, ਉਹ ਮੈਂ ਸਾਨੂੰ ਸਾਰਾ ਹੀ ਸੂਟ ਯਾਰ ਲੋਹੇ ਦਾ ਬਣਿਆ ਹੋਇਆ।
ਲੈ ਗੋਗੀ ਹੈ, ਆਹ ਪੁਰਾਣੇ ਉਹਨਾਂ ਦੀਆਂ ਤਸਵੀਰਾਂ ਬਣੀਆਂ, ਅੰਗਰੇਜ਼ ਵੀ ਆ ਗਏ ਸੀ ਹੈ ਇਹਨਾਂ ਕੋਲੇ ਯਾਰ।
ਹਾਂ, ਇਹਨਾਂ ਦਾ ਘਰੇਲੂ ਸਮਾਨ ਆ। ਇੱਧਰਲੇ ਪਾਸੇ ਦਿਖਾ ਮਾੜਾ ਜਿਹਾ ਦਰਸ਼ਕਾਂ ਨੂੰ। ਦੇਖ ਆਹ ਦੇਖ, ਅੰਗਰੇਜ਼ਾਂ ਦੇ ਜਿਵੇਂ ਆਉਂਦੇ ਹੁੰਦੇ ਸੀ ਉਹ ਵੀ ਉਹ।
ਆਹ ਡਰੈਸਾਂ ਪਈਆਂ ਹੈ ਉਹਦੀਆਂ।
ਆਹ ਸਮਾਨ ਜਿਹੜਾ ਯੂਜ਼ ਕਰਦੇ ਹੁੰਦੇ ਸੀ ਉਹ।
गाइस, आपको ये कपड़े जो दिख रहे हैं वो अंग्रेजों के हैं, पर हमारे राजा के बैंड वालों के।
ਲੈ ਫਰਨੀਚਰ ਦੇਖ ਬਾਬੇ,
ਇਹ ਉਹ ਵੇਲਿਆਂ ਦਾ ਫਰਨੀਚਰ ਆ ਹੈ ਗੋਗੀ।
ਲੈ ਕਮਾਲ ਹੀ ਕਰੀ ਪਿਆ, ਕਿੱਡਾ ਤਗੜਾ ਯਾਰ ਹਨਾ।
ਵਾਹ, ਮੈਂ ਕਹਿੰਦਾ ਅੱਜ ਵੀ ਹੈ ਇਹ ਫਰਨੀਚਰ ਮਿਲਦੇ ਨੇ। ਆ ਲੈ ਦੋ,
ਆਹ ਫੋਟੋ ਦੇਖ ਕੇ ਦੇਖੋ ਯਾਰ, ਕੁਛ ਯਾਦ ਆਉਂਦਾ ਤੁਹਾਨੂੰ?
ਆਹ ਦੇਖ ਗੋਗੀ, ਮਹਾਰ ਮਹਾਰਾਜਾ ਪਟਿਆਲੇ ਦੇ ਨਾਲ ਇਹ ਮੀਟਿੰਗ ਹੁੰਦੀ ਹੁੰਦੀ ਸੀ ਗੋਰਿਆਂ ਦੇ ਨਾਲ।
ਉੱਨੀ ਨੰਬਰ ਤੇ ਦੇਖੋ, ਜਦੋਂ ਮਤਲਬ ਕਿ ਇਹ ਇਹਨਾਂ ਦੀ ਮੀਟਿੰਗ ਹੁੰਦੀ ਸੀ। ਇਹ ਮਹਾਰਾਜਾ ਪਟਿਆਲਾ ਸਿੰਘ ਆ ਜੀ ਆਹ।
ਕਿੱਥੇ ਨਾ ਕਿੱਥੇ
ਇੱਧਰ ਨਾਂ ਤੁਹਾਨੂੰ ਇੱਥੇ ਥੱਲੇ ਦਿਖਾਉਣੇ ਲਿਖਿਆ ਵੀ ਹੋਊਗਾ।
ਆ ਲੈ
ਕਿੰਨੇ ਨੰਬਰ ਤੇ ਆ ਦੇਖੀ, ਇਹ ਉੱਨੀ ਨੰਬਰ ਤੇ।
ਉੱਨੀ ਨੰਬਰ ਤੇ ਆ ਲੈ ਆ ਪਿਆ ਮਹਾਰਾਜਾ ਆਫ ਪਟਿਆਲਾ।
ਤੇ ਉੱਨੀ ਨੰਬਰ ਕਿੱਥੇ ਹੈਗਾ? ਆਹ ਪਿਆ ਜੀ, ਆਹ ਤੁਸੀਂ ਪੜ੍ਹ ਸਕਦੇ ਹੋ, ਮਹਾਰਾਜਾ ਆਫ ਪਟਿਆਲਾ।
ਇਹ ਮੀਟਿੰਗਾਂ ਕਰਦਾ ਰਿਹਾ ਇਹਨਾਂ ਦੇ ਨਾਲ ਆ ਕੇ।
ਹਾਂ
ਹੈਂ, ਤੁਹਾਨੂੰ ਅੰਗਰੇਜ਼ੀ ਦਿਖਾ ਦਿੰਦੇ ਆ ਕੀ ਲਿਖਿਆ ਵਾ, ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਪੁਰਾਣਾ ਜਹਾਜ਼। ਦੱਸ ਗੋਗੀ, ਆ ਜਾ ਕਰਾਂ। ਇਹ ਕਹਿੰਦੇ ਉਦੋਂ ਰਾਜੇ ਵੇਲੇ ਅੰਗਰੇਜ਼ ਆ ਗਏ ਸੀ, ਉਹਨਾਂ ਨੇ ਬਣਾਇਆ ਸੀ ਹਨਾ ਇਹ।
ਹਾਂ, ਇੱਧਰ ਆਹ ਤਖਤ ਦਿਖਾ ਯਾਰ,
ਤੇ ਆ ਜਾ ਇੱਧਰ, ਆ ਕੁਰਸੀਆਂ ਜਿਹੀਆਂ ਤੇ ਬਹਿੰਦਾ ਹੁੰਦਾ ਸੀ ਮੇਰੇ ਹਿਸਾਬ ਨਾਲ।
ਇੱਧਰ ਦਿਖਾ ਦੇ, ਸਾਰੀਆਂ ਦਿਖਾਓ ਨਾਲ ਨਾਲ।